Doctor Balbir Kumar ਨੇ ਅੱਜ hoshiarpur civil surgeon ਦਾ ਅਹੁਦਾ ਸੰਭਾਲਿਆ। ਇਸ ਤੋਂ ਪਹਿਲਾਂ ਨਵਾਂ ਸ਼ਹਿਰ ਵਿਖੇ ਸਹਾਇਕ civil surgeon ਦੇ ਅਹੁਦੇ ਤੇ ਸੇਵਾ ਨਿਭਾ ਰਹੇ ਸਨ। ਅਹੁਦਾ ਸੰਭਾਲਣ ਵੇਲੇ dr Balbir kumar ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਸਿਹਤ ਸੇਵਾਵਾਂ ਨੂੰ ਹਰ ਆਮ ਵਿਅਕਤੀ ਤੱਕ ਬਿਹਤਰੀਨ ਤਰੀਕੇ ਨਾਲ ਪਹੁੰਚਾਉਣਾ ਉਹਨਾਂ ਦਾ ਪਹਿਲਾ ਟੀਚਾ ਹੈ। ਉਹਨਾਂ ਕਿਹਾ ਕਿ ਜ਼ਿਲ੍ਹੇ ਵਿੱਚ ਸਿਹਤ ਵਿਭਾਗ ਵੱਲੋਂ ਚਲਾਈਆਂ ਜਾ ਰਹੀਆਂ ਲੋਕ ਭਲਾਈ ਸਕੀਮਾਂ ਲੋਕਾਂ ਤੱਕ ਪਹੁੰਚਾਉਣਾ ਉਹਨਾਂ ਦੀ ਪ੍ਰਾਥਮਿਕਤਾ ਹੋਵੇਗੀ।
ਹਾਂਜੀ, ਮੈਂ dr Balbir kumar ਅੱਜ ਇੱਥੇ ਅ, hoshiarpur ਵਿੱਚ ਐਜ਼ ਏ civil surgeon ਮੈਂ ਜੁਆਇਨ ਕੀਤਾ ਔਰ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਜਿਹੜੀ ਮੇਰੀ ਜੁਆਇਨਿੰਗ ਹੋਈ ਆ, ਮੈਂ ਪੰਜਾਬ ਸਰਕਾਰ ਦਾ, ਸਾਡੇ ਸਿਹਤ ਮੰਤਰੀ ਮਾਣਯੋਗ ਡਾਕਟਰ ਬਲਬੀਰ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ। ਤੇ ਅਸੀਂ ਜੋ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰੋਗਰਾਮ ਹੈਲਥ ਨਾਲ ਸੰਬੰਧਿਤ ਹੈਗੇ ਆ, ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਚਲਾਵਾਂਗੇ ਤੇ ਜਿਹੜੀਆਂ ਜੋ ਵੀ ਟਾਰਗੇਟ ਹੈਗੇ ਆ, ਉਹ ਅਸੀਂ ਅਚੀਵ ਕਰਾਂਗੇ। ਮੇਰੀ ਅੱਜ ਐਸਐਮਓ ਸਾਹਿਬਾਨ ਨਾਲ ਮੀਟਿੰਗ ਹੋਈ ਆ, ਉਹਨਾਂ ਨੇ ਵੀ ਮੈਨੂੰ ਭਰੋਸਾ ਦਵਾਇਆ ਵੀ ਅੱਗੇ ਤੋਂ ਜਿਹੜਾ ਕੰਮ ਆ ਬਹੁਤ ਵਧੀਆ ਹੋਵੇਗਾ। ਜੋ ਵੀ ਸਾਡੇ ਟਾਰਗੇਟ ਹੈ ਜਾਂ ਕੋਈ ਨੈਸ਼ਨਲ ਪ੍ਰੋਗਰਾਮ ਹੈਗੇ ਆ, ਜਿਵੇਂ ਪਲਸ ਪੋਲੀਓ ਆ ਰਿਹਾ ਹੈ ਤੇ ਜੋ ਬਾਕੀ ਪ੍ਰੋਗਰਾਮ ਹੈ ਜੱਚਾ ਬੱਚਾ ਦੇ, ਉਹ ਸਾਰੇ ਟੀਕਾਕਰਨ ਸਾਰਾ ਵਧੀਆ ਤਰੀਕੇ ਨਾਲ ਹੋਵੇਗਾ। ਇਹ ਸ਼ਾਰਟ ਸੰਖੇਪ ਇਹਨਾਂ ਨਾਲ ਮੀਟਿੰਗ ਲਈ ਹੈ, ਇੰਟਰੋਡਕਟਰੀ ਜਾਣ ਪਛਾਣ ਵੀ ਹੋ ਗਈ ਹੈ ਸਾਡੀ। ਧੰਨਵਾਦ, thank you.